ਦੋਸਤੋ, ਗੁਰਜੰਟ ਨੇ ਸੁਮਨ ਨੂੰ ਤਲਾਕ ਦੇ ਦਿੱਤਾ ਕਿਉਂਕਿ ਉਹ ਕਦੇ ਮਾਂ ਨਹੀਂ ਬਣ ਸਕਦੀ ਸੀ। ਥੋੜੇ ਦਿਨਾਂ ਵਿੱਚ ਉਸਨੇ ਦੂਜਾ ਵਿਆਹ ਕਰਵਾ ਲਿਆ। ਇੱਕ ਸਾਲ ਬਾਅਦ ਉਹਦੇ ਘਰ ਪੁੱਤ ਨੇ ਜਨਮ ਲਿਆ ਤਾਂ ਸੁਮਨ ਨੂੰ ਗੁਰਜੰਟ ਨੇ ਆਪਣੇ ਘਰ ਪੁੱਤ ਹੋਣ ਦੀ ਖੁਸ਼ੀ ਵਿੱਚ ਰੱਖੀ ਪਾਰਟੀ ਤੇ ਬੁਲਾਇਆ ਤਾਂ ਕਿ ਉਸ ਨੂੰ ਇਹ ਸਭ ਦੇਖ ਕੇ ਬੁਰਾ ਲੱਗੇ। ਸੁਮਨ ਗੁਰਜੰਟ ਦੇ ਇਰਾਦੇ ਜਾਣਦੀ ਸੀ, ਇਸ ਲਈ ਉਸ ਪਾਰਟੀ ਦੇ ਸ਼ਗਨ ਦੇ ਤੌਰ ਤੇ ਦੇਣ ਲਈ ਇੱਕ ਲਿਫਾਫਾ ਨਾਲ ਲੈ ਗਈ। ਜਦੋਂ ਪਾਰਟੀ ਵਿੱਚ ਪਹੁੰਚੀ ਤਾਂ ਗੁਰਜੰਟ ਕਹਿਣ ਲੱਗਿਆ, ਦੇਖਿਆ ਸੁਮਨ, ਤੈਨੂੰ ਤਲਾਕ ਦੇ ਕੇ ਦੂਜਾ ਵਿਆਹ ਕਰਵਾਉਣ ਦਾ ਮੇਰਾ ਫੈਸਲਾ ਇੱਕਦਮ ਸਹੀ ਨਿਕਲਿਆ। ਅੱਜ ਮੈਂ ਇੱਕ ਬੱਚੇ ਦਾ ਬਾਪ ਬਣ ਗਿਆ। ਸੁਮਨ ਉਸ ਦੀਆਂ ਗੱਲਾਂ ਸੁਣ ਕੇ ਥੋੜਾ ਜਿਹਾ ਮੁਸਕਰਾਈ। ਸੁਮਨ ਨੂੰ ਪਤਾ ਲੱਗ ਗਿਆ ਸੀ ਕਿ ਉਸ ਦਾ ਪਤੀ ਹੁਣ ਉਸ ਨੂੰ ਨੀਵਾਂ ਦਿਖਾਉਣਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਸੁਮਨ ਇਹ ਵੇਖੇ ਕਿ ਉਹ ਇੱਕ ਪੁੱਤ ਦਾ ਪਿਓ ਬਣ ਗਿਆ ਤੇ ਮਨ ਹੀ ਮਨ ਮੱਚੇ ਤੇ ਮਨ ਹੀ ਮਨ ਉਹਨੂੰ ਮਾੜਾ ਲੱਗੇ। ਸੁਮਨ ਅੱਗੋਂ ਕੁਝ ਨਹੀਂ ਕਹਿੰਦੀ, ਹੌਲੀ ਜਿਹੀ ਮੁਸਕਰਾਉਂਦੀ ਹੋਈ ਇੱਕ ਲਿਫਾਫਾ ਉਹਦੇ ਹੱਥਾਂ ਵਿੱਚ ਫੜਾ ਦਿੰਦੀ ਹੈ ਤੇ ਕਹਿਣ ਲੱਗੀ, ਇਸ ਨੂੰ ਧਿਆਨ ਨਾਲ ਪੜ੍ਹਿਓ। ਜਦੋਂ ਗੁਰਜੰਟ ਨੇ ਉਹ ਲਿਫਾਫਾ ਖੋਲ੍ਹ ਕੇ ਵੇਖਿਆ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਏਦਾਂ ਵੀ ਹੋ ਸਕਦਾ ਹੈ। ਉਸ ਨੂੰ ਤਾਂ ਆਪਣੇ ਫੈਸਲਿਆਂ ਤੇ ਬਹੁਤ ਜ਼ਿਆਦਾ ਮਾਣ ਹੁੰਦਾ ਸੀ, ਪਰ ਲਿਫਾਫੇ ਵਿਚਲੀ ਚਿੱਠੀ ਜਿਵੇਂ ਹੀ ਪੜ੍ਹੀ ਉਹਦਾ ਸਾਰਾ ਸਰੀਰ ਕੰਬ ਗਿਆ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਦੋਸਤੋ, ਤਲਾਕ ਤੋਂ ਪਹਿਲਾਂ ਸੁਮਨ ਦੀ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਸੀ। ਉਸ ਦੀ ਨਣਦ ਨਿਮਰਤ ਦੇ ਮੁੰਡੇ ਦੇ ਜਨਮ ਦਿਨ ਵਾਲੇ ਦਿਨ ਉਹਨਾਂ ਦੇ ਘਰ ਪੂਜਾ ਰੱਖੀ ਗਈ। ਸੁਮਨ ਨੇ ਗਲਤੀ ਨਾਲ ਪੂਜਾ ਦੇ ਸਮਾਨ ਨੂੰ ਹੱਥ ਲਾ ਦਿੱਤਾ। ਫਿਰ ਉਸ ਦੀ ਸੱਸ ਉਸ ਤੇ ਭੜਕ ਗਈ, ਬਹੁਤ ਜ਼ਿਆਦਾ ਮਾੜਾ ਚੰਗਾ ਬੋਲੀ ਤੇ ਕਹਿੰਦੀ, ਤੂੰ ਇਸ ਸਮਾਨ ਨੂੰ ਹੱਥ ਕਿਉਂ ਲਾਇਆ? ਤੈਨੂੰ ਇੰਨੀ ਛੋਟੀ ਜਿਹੀ ਗੱਲ ਸਮਝ ਨਹੀਂ ਆਉਂਦੀ? ਇਹ ਨਿਮਰਤ ਦੇ ਮੁੰਡੇ ਦੇ ਜਨਮ ਦਿਨ ਦੀ ਪੂਜਾ ਦਾ ਸਮਾਨ ਹੈ ਤੇ ਤੇਰੇ ਵਰਗੀ ਬਾਂਝ ਨੇ ਹੱਥ ਲਾ ਕੇ ਇਸ ਨੂੰ ਅਸ਼ੁੱਧ ਕਰ ਦਿੱਤਾ ਹੈ। ਉਸ ਨੂੰ ਤਾਨਾ ਮਾਰਦੇ ਹੋਏ ਕਹਿਣ ਲੱਗੀ, ਇਹ ਅਪਸ਼ਗਨ ਹੁੰਦਾ ਹੈ, ਕਿਤੇ ਇਹ ਤਾਂ ਨਹੀਂ ਕਿ ਤੇਰੇ ਤੋਂ ਆਪਣੀ ਨਣਦ ਦਾ ਸੁੱਖ ਦੇਖਿਆ ਹੀ ਨਹੀਂ ਜਾ ਰਿਹਾ। ਇਹ ਸੁਣ ਕੇ ਸੁਮਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਤਾਂ ਨਿਮਰਤ ਨੂੰ ਆਪਣੀ ਭੈਣ ਤਰ੍ਹਾਂ ਹੀ ਸਮਝਦੀ ਸੀ। ਉਹ ਆਪਣੇ ਮਨ ਨੂੰ ਸਮਝਾਉਂਦੇ ਹੋਏ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ ਜੀ। ਉਹ ਅਜੇ ਅੱਗੇ ਬੋਲਣ ਹੀ ਵਾਲੀ ਸੀ, ਇੰਨੇ ਨੂੰ ਉਸਦੀ ਨਣਦ ਨਿਮਰਤ ਵੀ ਆ ਗਈ। ਤਾਨਾ ਮਾਰਦੇ ਬੋਲੀ, ਭਾਬੀ, ਤੇਰੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ, ਸ਼ਾਇਦ ਮੇਰਾ ਮਾਂ ਬਣਨਾ ਤੇਰੇ ਤੋਂ ਦੇਖਿਆ ਨਹੀਂ ਜਾ ਰਿਹਾ। ਇਹ ਸਭ ਸੁਣ ਕੇ ਸੁਮਨ ਉਦਾਸ ਚਿਹਰੇ ਨਾਲ ਆਪਣੇ ਪਤੀ ਵੱਲ ਵੇਖਣ ਲੱਗੀ। ਉਸ ਦਾ ਪਤੀ ਗੁਰਜੰਟ, ਜੋ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਉਹ ਵੀ ਕੁਝ ਨਾ ਬੋਲਿਆ। ਉਸ ਨੂੰ ਗੁਰਜੰਟ ਤੋਂ ਇਹ ਉਮੀਦ ਨਹੀਂ ਸੀ। ਸਗੋਂ ਗੁਰਜੰਟ ਤਾਂ ਗੁੱਸੇ ਵਿੱਚ ਕਹਿਣ ਲੱਗਿਆ, ਤੂੰ ਤਾਂ ਨਿਮਰਤ ਨੂੰ ਆਪਣੀ ਭੈਣ ਮੰਨਦੀ ਐ, ਫਿਰ ਤੂੰ ਉਸ ਨਾਲ ਇਸ ਤਰ੍ਹਾਂ ਕਿਉਂ ਕਰ ਰਹੀ ਐ? ਗੁਰਜੰਟ ਦੇ ਮੂੰਹੋਂ ਇਹ ਸੁਣ ਕੇ ਉਹਦਾ ਦਿਲ ਜਮਾਂ ਹੀ ਟੁੱਟ ਗਿਆ। ਕੋਈ ਵੀ ਔਰਤ ਆਪਣੀ ਨਣਦ ਤੇ ਸੱਸ ਦੇ ਤਾਨੇ ਸਹਿ ਸਕਦੀ ਹੈ, ਪੂਰੀ ਦੁਨੀਆ ਨਾਲ ਲੜ ਸਕਦੀ ਹੈ, ਪਰ ਪਤੀ ਇਹੋ ਜਿਹਾ ਕੁਝ ਕਹੇਗਾ ਤਾਂ ਉਹ ਕੀ ਕਰੇਗੀ? ਪਤੀ ਵੀ ਉਹ ਜਿਸ ਨਾਲ ਉਸਨੇ ਲਵ ਮੈਰਿਜ ਕਰਵਾਈ ਹੋਵੇ। ਰੋਂਦੇ ਰੋਂਦੇ ਉਹ ਰਸੋਈ ਵਿੱਚ ਕੰਮ ਕਰਨ ਚਲੀ ਗਈ। ਉਹ ਸੋਚ ਰਹੀ ਸੀ, ਬਾਂਝ ਹੁੰਦੇ ਹੋਏ ਮੈਂ ਪੂਜਾ ਦੇ ਸਮਾਨ ਨੂੰ ਹੱਥ ਨਹੀਂ ਲਾ ਸਕਦੀ, ਪਰ ਬਹੂ ਆਉਣ ਦੇ ਨਾਤੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਸਕਦੀ ਹਾਂ।
ਇਹ ਕਿਹੋ ਜਿਹੀ ਬੇਇਨਸਾਫੀ ਹੈ? ਉਸ ਦਿਨ ਉਸਨੇ ਮਹਿਸੂਸ ਕੀਤਾ ਕਿ ਮੇਰੇ ਵਜੂਦ ਨੂੰ ਮੰਨਣ ਵਾਲਾ ਇੱਥੇ ਕੋਈ ਵੀ ਨਹੀਂ ਹੈ। ਸੋਚਣ ਲੱਗੀ, ਜੇ ਮੈਂ ਮਾਂ ਨਹੀਂ ਬਣ ਸਕਦੀ ਤਾਂ ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਮਾਂ ਬਣਨਾ ਜਾਂ ਨਾ ਬਣਨਾ ਇਹ ਔਰਤ ਦੇ ਹੱਥ ਵਿੱਚ ਤਾਂ ਨਹੀਂ ਹੁੰਦਾ। ਉਸ ਦੀ ਸੱਸ ਰਿਟਾਇਰਡ ਸਕੂਲ ਟੀਚਰ ਹੈ, ਨਣਦ ਵੀ ਚੰਗੀ ਪੜ੍ਹੀ ਲਿਖੀ ਹੈ, ਉਸ ਦਾ ਪਤੀ ਇੱਕ ਇੰਜੀਨੀਅਰ ਹੈ। ਪਰ ਉਸ ਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਕਿ ਪੜ੍ਹੇ ਲਿਖੇ ਲੋਕਾਂ ਦੇ ਵਿਚਾਰ ਇੰਨੇ ਪੁਰਾਣੇ ਕਿਵੇਂ ਹੋ ਸਕਦੇ ਹਨ। ਪੂਜਾ ਦੇ ਸਮਾਨ ਨੂੰ ਹੱਥ ਲਾ ਦੇਣਾ ਅਪਸ਼ਗਨ ਮੰਨ ਲਿਆ ਗਿਆ। ਬੈਠੀ ਬੈਠੀ ਸੁਮਨ ਅਤੀਤ ਦੀਆਂ ਯਾਦਾਂ ਵਿੱਚ ਖੋ ਗਈ। ਸੁਮਨ ਨੂੰ ਦਫ਼ਤਰ ਜੁਆਇਨ ਕੀਤੇ ਕੁਝ ਹੀ ਦਿਨ ਹੋਏ ਸੀ। ਇੱਕ ਦਿਨ ਉਹ ਦਫ਼ਤਰ ਵਿੱਚ ਇੱਕ ਸਪੀਚ ਦੇ ਰਹੀ ਸੀ। ਉਸ ਦੇ ਬੌਸ ਤੇ ਉੱਥੇ ਬੈਠੇ ਲੋਕਾਂ ਨੇ ਉਸ ਦੀ ਸਪੀਚ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ। ਗੁਰਜੰਟ ਵੀ ਉੱਥੇ ਹੀ ਸੀ। ਉਸ ਦੀ ਸਪੀਚ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਇੱਕ ਹੀ ਆਫਿਸ ਦੇ ਵਿੱਚ ਕੰਮ ਕਰਦੇ ਕਰਦੇ ਦੋਨੇ ਕਦੋਂ ਇੱਕ ਦੂਜੇ ਨੂੰ ਪਿਆਰ ਕਰਨ ਲੱਗੇ, ਉਹਨਾਂ ਨੂੰ ਆਪੇ ਹੀ ਪਤਾ ਨਹੀਂ ਲੱਗਿਆ। ਜਦੋਂ ਉਹਨਾਂ ਦੇ ਘਰ ਵਾਲਿਆਂ ਨੂੰ ਆਪਣੇ ਇਸ ਰਿਸ਼ਤੇ ਬਾਰੇ ਦੱਸਿਆ ਤਾਂ ਉਹਨਾਂ ਨੇ ਵੀ ਖੁਸ਼ੀ-ਖੁਸ਼ੀ ਇਸ ਰਿਸ਼ਤੇ ਨੂੰ ਸਵੀਕਾਰ ਕਰ ਲਿਆ। ਉਹਨਾਂ ਦਾ ਵਿਆਹ ਹੋ ਗਿਆ। ਸੱਸ ਸਹੁਰਾ ਤੇ ਨਣਦ ਦਾ ਸੁਭਾਅ ਬਹੁਤ ਵਧੀਆ ਸੀ। ਉਹ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਸੀ। ਵਿਆਹ ਤੋਂ ਬਾਅਦ ਗੁਰਜੰਟ ਨੇ ਸੁਮਨ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਦੋ ਤਿੰਨ ਸਾਲ ਆਪਾਂ ਬੱਚੇ ਦੀ ਜ਼ਿੰਮੇਵਾਰੀ ਨਹੀਂ ਲਵਾਂਗੇ। ਘਰ ਵਾਲਿਆਂ ਨੇ ਵੀ ਦੋ ਤਿੰਨ ਸਾਲ ਤੱਕ ਕੁਝ ਨਾ ਕਿਹਾ, ਪਰ ਜਦੋਂ ਉਹਨਾਂ ਦੇ ਵਿਆਹ ਨੂੰ ਪੰਜ ਸਾਲ ਹੋ ਗਏ ਤਾਂ ਘਰ ਵਾਲੇ ਵੀ ਤਾਨੇ ਮਾਰਨ ਲੱਗੇ। ਰਿਸ਼ਤੇਦਾਰ ਵੀ ਪਿੱਠ ਪਿੱਛੇ ਇਹੀ ਗੱਲਾਂ ਕਰਦੇ, ਜ਼ਰੂਰ ਕਮੀ ਸੁਮਨ ਵਿੱਚ ਹੋਵੇਗੀ। ਪਹਿਲਾਂ ਤਾਂ ਸੁਮਨ ਕੁਝ ਨਾ ਬੋਲੀ, ਪਰ ਹੁਣ ਗੁਰਜੰਟ ਵੀ ਉਸ ਨਾਲ ਸਹੀ ਢੰਗ ਨਾਲ ਗੱਲ ਨਹੀਂ ਕਰਦਾ ਸੀ। ਉਸ ਨੂੰ ਇਹ ਲੱਗਦਾ ਸੀ ਕਿ ਸੁਮਨ ਮੈਨੂੰ ਪਿਓ ਬਣਨ ਦਾ ਸੁੱਖ ਨਹੀਂ ਦੇ ਸਕਦੀ। ਸੁਮਨ ਆਪਣਾ ਦੁੱਖ ਕਿਸ ਨੂੰ ਦੱਸਦੀ, ਕੌਣ ਉਸ ਨੂੰ ਸੁਣਦਾ? ਜਦੋਂ ਉਹਨਾਂ ਦੇ ਵਿਆਹ ਨੂੰ ਅੱਠ ਸਾਲ ਹੋ ਗਏ ਤਾਂ ਉਹ ਸੋਚ ਰਹੀ ਸੀ, ਜਿਵੇਂ ਮਾਂ ਨਹੀਂ ਬਣ ਸਕੀ ਤਾਂ ਕੋਈ ਗੱਲ ਨਹੀਂ, ਅਸੀਂ ਇੱਕ ਬੱਚਾ ਗੋਦ ਲੈ ਲਵਾਂਗੇ। ਉਸਨੇ ਆਪਣੀ ਐਨੀਵਰਸਰੀ ਦੇ ਮੌਕੇ ਤੇ ਇਹ ਗੱਲ ਗੁਰਜੰਟ ਨਾਲ ਕਰਨ ਬਾਰੇ ਸੋਚਿਆ, ਪਰ ਗੁਰਜੰਟ ਨੇ ਰੋਜ਼ ਦੀ ਤਰ੍ਹਾਂ ਆਰਾਮ ਨਾਲ ਬਹਿ ਕੇ ਖਾਣਾ ਖਾਇਆ। ਸੁਮਨ ਨੂੰ ਬਿਨਾਂ ਕੁਝ ਕਹੇ ਉਹ ਦਫ਼ਤਰ ਚਲਾ ਗਿਆ। ਸੁਮਨ ਉਸ ਨੂੰ ਆਪਣੇ ਦਿਲ ਦੀ ਗੱਲ ਕਹਿ ਨਾ ਸਕੀ। ਸੁਮਨ ਨੇ ਦਫ਼ਤਰ ਫੋਨ ਕਰਕੇ ਕਿਹਾ, ਅੱਜ ਮੇਰੀ ਸਿਹਤ ਠੀਕ ਨਹੀਂ, ਇਸੇ ਕਰਕੇ ਮੈਂ ਦਫ਼ਤਰ ਨਹੀਂ ਆ ਸਕਦੀ। ਸੁਮਨ ਨੇ ਦਫ਼ਤਰੋਂ ਛੁੱਟੀ ਲੈ ਲਈ ਤਾਂ ਕਿ ਗੁਰਜੰਟ ਨੂੰ ਵਧੀਆ ਜਿਹਾ ਸਰਪ੍ਰਾਈਜ਼ ਦੇ ਸਕੇ, ਪਰ ਗੁਰਜੰਟ ਨੇ ਉਸ ਨੂੰ ਇੱਕ ਵਾਰ ਵੀ ਫੋਨ ਨਾ ਕੀਤਾ, ਨਾ ਹੀ ਪੁੱਛਿਆ ਉਸਨੇ ਛੁੱਟੀ ਕਿਉਂ ਲਈ ਹੈ, ਤੇਰੀ ਸਿਹਤ ਠੀਕ ਵੀ ਹੈ ਜਾਂ ਨਹੀਂ ਹੈ। ਉਸਨੇ ਸ਼ਾਮ ਨੂੰ ਪੂਰੇ ਖਾਣੇ ਦਾ ਪ੍ਰਬੰਧ ਕੀਤਾ, ਸੋਹਣਾ ਸਜ ਧਜ ਕੇ ਤਿਆਰ ਹੋਈ। ਅੱਜ ਉਸ ਨੂੰ ਪੂਰਾ ਯਕੀਨ ਸੀ ਗੁਰਜੰਟ ਉਸ ਨੂੰ ਐਨੀਵਰਸਰੀ ਦੀ ਵਧਾਈ ਜ਼ਰੂਰ ਦੇਵੇਗਾ, ਮੈਂ ਉਸ ਨੂੰ ਬੱਚਾ ਗੋਦ ਲਈ ਮਨਾ ਲਵਾਂਗੀ। ਪਰ ਜਦੋਂ ਅੱਜ ਘਰ ਆਇਆ ਤਾਂ ਉਸਨੇ ਇੱਕ ਵਾਰ ਵੀ ਸੁਮਨ ਵੱਲ ਨਾ ਵੇਖਿਆ। ਸੋਚਣ ਲੱਗੀ ਸ਼ਾਇਦ ਬੈੱਡਰੂਮ ਵਿੱਚ ਜਾ ਕੇ ਕੋਈ ਗਿਫਟ ਦੇਵੇਗਾ, ਪਰ ਸਭ ਕੁਝ ਉਲਟਾ ਹੀ ਹੋ ਗਿਆ। ਕਮਰੇ ਵਿੱਚ ਜਾ ਕੇ ਉਸਨੇ ਸੁਮਨ ਵੱਲ ਤੱਕਿਆ ਤੱਕ ਨਹੀਂ। ਸੁਮਨ ਤੋਂ ਰਿਹਾ ਨਾ ਗਿਆ ਤਾਂ ਕਹਿਣ ਲੱਗੀ, ਗੁਰਜੰਟ, ਅੱਜ ਆਪਣੀ ਮੈਰਿਜ ਐਨੀਵਰਸਰੀ ਹੈ, ਕੀ ਤੁਸੀਂ ਭੁੱਲ ਗਏ? ਇਹ ਸੁਣ ਕੇ ਗੁਰਜੰਟ ਕਹਿਣ ਲੱਗਿਆ, ਨਹੀਂ ਨਹੀਂ, ਇਹ ਦਿਨ ਤਾਂ ਮੈਂ ਕਦੇ ਨਹੀਂ ਭੁੱਲ ਸਕਦਾ, ਕਿਉਂਕਿ ਅੱਜ ਦੇ ਦਿਨ ਤਾਂ ਇੱਕ ਬਾਂਝ ਔਰਤ ਮੇਰੇ ਪੱਲੇ ਪਈ ਸੀ। ਇਹ ਸੁਣ ਕੇ ਉਸ ਦੀਆਂ ਅੱਖਾਂ ਭਰ ਆਈਆਂ। ਆਪਣੇ ਹੰਝੂਆਂ ਨੂੰ ਰੋਕਦੇ ਹੋਏ ਕਹਿਣ ਲੱਗੀ ਕਿ ਅਸੀਂ ਇੱਕ ਬੱਚਾ ਗੋਦ ਲੈ ਸਕਦੇ ਹਾਂ ਜੋ ਮੈਨੂੰ ਮਾਂ ਤੋਂ ਤੁਹਾਨੂੰ ਪਿਤਾ ਬਣਾ ਦੇਵੇ। ਗੁਰਜੰਟ ਗੁੱਸੇ ਵਿੱਚ ਕਹਿਣ ਲੱਗਿਆ, ਮੈਂ ਤੈਨੂੰ ਕਿੰਨੀ ਵਾਰ ਕਿਹਾ ਹੈ ਕਿ ਦੂਜੇ ਦਾ ਬੱਚਾ ਗੋਦ ਲੈਣ ਲਈ ਮੇਰੇ ਸਾਹਮਣੇ ਗੱਲ ਵੀ ਨਾ ਕਰੀਂ। ਮੈਨੂੰ ਆਪਣੇ ਬੱਚਾ ਚਾਹੀਦਾ ਹੈ ਤੇ ਜਿਹੜਾ ਤੂੰ ਮੈਨੂੰ ਇਸ ਜਨਮ ਵਿੱਚ ਨਹੀਂ ਦੇ ਸਕਦੀ। ਅੱਜ ਆਪਣੀ ਮੈਰਿਜ ਐਨੀਵਰਸਰੀ ਹੈ, ਮੈਂ ਤੇਰੇ ਲਈ ਇੱਕ ਗਿਫਟ ਜ਼ਰੂਰ ਲੈ ਕੇ ਆਇਆ। ਸੋਚਣ ਲੱਗੀ, ਮੇਰੇ ਲਈ ਇਦਾਂ ਦਾ ਕੀ ਗਿਫਟ ਲੈ ਕੇ ਆਇਆ ਹੋਣਾ। ਗੁਰਜੰਟ ਨੇ ਉਸਦੇ ਹੱਥਾਂ ਵਿੱਚ ਇੱਕ ਲਿਫਾਫਾ ਦੇ ਦਿੱਤਾ। ਉਹ ਬਹੁਤ ਉਤਸੁਕਤਾ ਨਾਲ ਉਸ ਲਿਫਾਫੇ ਨੂੰ ਖੋਲ੍ਹਣ ਲੱਗੀ। ਜਦੋਂ ਲਿਫਾਫਾ ਖੋਲ੍ਹਿਆ, ਉਸ ਵਿੱਚ ਤਲਾਕ ਦੇ ਪੇਪਰ ਸੀ। ਉਹਨਾਂ ਪੇਪਰਾਂ ਨੂੰ ਵੇਖ ਕੇ ਉਸ ਨੂੰ ਵਿਸ਼ਵਾਸ ਹੀ ਨਹੀਂ ਆ ਰਿਹਾ ਸੀ ਕਿ ਜਿਹੜਾ ਇਨਸਾਨ ਉਸ ਨੂੰ ਇੰਨੀ ਤਾਰੀਫ ਕਰਦਾ ਸੀ, ਉਸ ਨਾਲ ਇੰਨਾ ਪਿਆਰ ਕਰਦਾ ਸੀ, ਹਰ ਮੁਸ਼ਕਲ ਘੜੀ ਵਿੱਚ ਉਹਦਾ ਸਾਥ ਦਿੰਦਾ ਸੀ, ਜਿਸ ਨੇ ਜਨਮ ਮਰਨ ਦੀਆਂ ਕਸਮਾਂ ਖਾਧੀਆਂ ਸੀ, ਅੱਜ ਇੱਕ ਬੱਚੇ ਵਾਸਤੇ ਉਸ ਨੂੰ ਤਲਾਕ ਦੇ ਰਿਹਾ ਹੈ। ਉਸ ਨੂੰ ਐਵੇਂ ਲੱਗ ਰਿਹਾ ਸੀ ਉਸ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਖੁਦ ਨੂੰ ਸੰਭਾਲਦੇ ਹੋਏ ਉਸੇ ਟਾਈਮ ਤਲਾਕ ਦੇ ਪੇਪਰਾਂ ਤੇ ਸਾਈਨ ਕਰ ਦਿੱਤੇ, ਕਿਉਂਕਿ ਗੁਰਜੰਟ ਦੇ ਦਿਲ ਵਿੱਚ ਉਸ ਲਈ ਪਿਆਰ ਹੀ ਨਹੀਂ ਸੀ, ਤਾਂ ਫਿਰ ਉਸ ਨਾਲ ਰਹਿਣ ਦਾ ਕੀ ਫਾਇਦਾ। ਅਗਲੇ ਦਿਨ ਉਹ ਘਰ ਛੱਡ ਕੇ ਚਲੀ ਗਈ। ਗੁਰਜੰਟ ਵੀ ਤਾਂ ਇਹੀ ਚਾਹੁੰਦਾ ਸੀ। ਫਿਰ ਉਸਨੇ ਆਪਣੀ ਬਦਲੀ ਆਪਣੇ ਦਫ਼ਤਰ ਦੀ ਦੂਜੀ ਬ੍ਰਾਂਚ ਵਿੱਚ ਕਰਵਾ ਲਈ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਗੁਰਜੰਟ ਨਾਲ ਉਸ ਦਾ ਟਾਕਰਾ ਦਫ਼ਤਰ ਵਿੱਚ ਹੋਵੇ, ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ ਜਾਵੇ। ਇੱਕ ਮਹੀਨੇ ਬਾਅਦ ਗੁਰਜੰਟ ਦਾ ਦੂਜਾ ਵਿਆਹ ਹੋ ਗਿਆ। ਇੱਕ ਸਾਲ ਬਾਅਦ ਪਤਾ ਲੱਗਿਆ ਉਸ ਦੇ ਘਰ ਪੁੱਤ ਨੇ ਜਨਮ ਲਿਆ ਹੈ। ਅੱਜ ਪੁੱਤ ਦੇ ਹੋਣ ਦੀ ਖੁਸ਼ੀ ਵਿੱਚ ਉਸ ਦੇ ਘਰ ਵਿੱਚ ਪਾਰਟੀ ਰੱਖੀ ਗਈ ਸੀ। ਉਸ ਪਾਰਟੀ ਵਿੱਚ ਸੁਮਨ ਨੂੰ ਵੀ ਬੁਲਾਇਆ ਗਿਆ ਤਾਂ ਕਿ ਸਾਰੇ ਮਿਲ ਕੇ ਉਸ ਦਾ ਅਪਮਾਨ ਕਰ ਸਕਣ। ਸੁਮਨ ਨੂੰ ਇਹ ਗੱਲ ਪਹਿਲਾਂ ਹੀ ਪਤਾ ਸੀ ਕਿ ਉੱਥੇ ਉਸ ਨੂੰ ਨੀਚਾ ਦਿਖਾਇਆ ਜਾਵੇਗਾ, ਉਸ ਦਾ ਅਪਮਾਨ ਕੀਤਾ ਜਾਵੇਗਾ। ਫਿਰ ਵੀ ਸੁਮਨ ਇਸ ਪਾਰਟੀ ਵਿੱਚ ਜਾਣਾ ਚਾਹੁੰਦੀ ਸੀ, ਕਿਉਂਕਿ ਉਹ ਗੁਰਜੰਟ ਨੂੰ ਕੁਝ ਐਦਾਂ ਦਾ ਦੇਣਾ ਚਾਹੁੰਦੀ ਸੀ ਜਿਸ ਨੂੰ ਦੇਖ ਕੇ ਗੁਰਜੰਟ ਦੇ ਹੋਸ਼ ਟਿਕਾਣੇ ਆ ਜਾਣ। ਤਾਂ ਸੁਮਨ ਨੇ ਡਿਸਾਈਡ ਕੀਤਾ ਕਿ ਉਹ ਪਾਰਟੀ ਵਿੱਚ ਜ਼ਰੂਰ ਜਾਵੇਗੀ। ਤੇ ਫਿਰ ਸੁਮਨ ਤਿਆਰ ਹੋ ਕੇ ਪਾਰਟੀ ਵਿੱਚ ਪਹੁੰਚੀ ਤੇ ਜਾ ਕੇ ਗੁਰਜੰਟ ਨੂੰ ਵਧਾਈ ਦਿੱਤੀ ਤੇ ਜਿਹੜਾ ਲਿਫਾਫਾ ਉਹ ਆਪਣੇ ਨਾਲ ਲੈ ਕੇ ਆਈ ਸੀ, ਗੁਰਜੰਟ ਦੇ ਹੱਥਾਂ ਵਿੱਚ ਫੜਾ ਦਿੱਤਾ ਤੇ ਕਿਹਾ, ਇਹ ਮੇਰੇ ਵੱਲੋਂ ਇੱਕ ਸਰਪ੍ਰਾਈਜ਼ ਗਿਫਟ ਹੈ। ਗਿਫਟ ਦਾ ਨਾਂ ਸੁਣ ਕੇ ਗੁਰਜੰਟ ਥੋੜਾ ਹੈਰਾਨ ਹੋਇਆ। ਉਸਨੇ ਲਿਫਾਫਾ ਖੋਲ੍ਹਿਆ। ਉਸ ਨੂੰ ਵੇਖ ਕੇ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਦਸੰਬਰ ਦੇ ਮਹੀਨੇ ਵਿੱਚ ਹੀ ਉਹ ਪਸੀਨੇ ਨਾਲ ਭਿੱਜ ਗਿਆ। ਉਸ ਲਿਫਾਫੇ ਅੰਦਰ ਉਸ ਦੀ ਮੈਡੀਕਲ ਰਿਪੋਰਟ ਸੀ, ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਉਹ ਕਦੇ ਬਾਪ ਨਹੀਂ ਬਣ ਸਕਦਾ। ਉਹ ਆਪਣੀ ਘਰਵਾਲੀ ਦੇ ਵੱਲ ਵੇਖਣ ਲੱਗਿਆ। ਉਸ ਦੀ ਘਰਵਾਲੀ ਨੇ ਆਪਣੀਆਂ ਨਜ਼ਰਾਂ ਨੀਵੀਆਂ ਕਰਨੀਆਂ, ਕਿਉਂਕਿ ਉਸ ਨੂੰ ਵੀ ਸਭ ਕੁਝ ਪਤਾ ਚੱਲ ਗਿਆ ਸੀ। ਉਸ ਦੇ ਇਸ ਵਿਵਹਾਰ ਨੇ ਸਭ ਕੁਝ ਸਾਫ਼ ਕਰ ਦਿੱਤਾ ਸੀ। ਜਦੋਂ ਅੱਜ ਉਸਨੇ ਗੁਰਜੰਟ ਦੇ ਹੱਥ ਵਿੱਚ ਲਿਫਾਫਾ ਦਿੱਤਾ ਤਾਂ ਸੱਚਾਈ ਉਸ ਦੇ ਸਾਹਮਣੇ ਰੱਖੀ। ਹੁਣ ਗੁਰਜੰਟ ਦੀਆਂ ਅੱਖਾਂ ਵਿੱਚ ਸ਼ਰਮਿੰਦਗੀ ਸਾਫ਼ ਦਿਖ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਆਪਣੀ ਕਰਨੀ ਤੇ ਬਹੁਤ ਜ਼ਿਆਦਾ ਪਛਤਾਵਾ ਹੋ ਰਿਹਾ ਹੋਵੇ। ਤਾਂ ਸੁਮਨ ਨੇ ਅੱਗੋਂ ਕੁਝ ਨਾ ਕਿਹਾ, ਸਿਰਫ ਮੁਸਕਰਾਉਂਦੇ ਹੋਏ ਪਾਰਟੀ ਵਿੱਚੋਂ ਵਾਪਸ ਚਲੀ ਗਈ, ਕਿਉਂਕਿ ਹੁਣ ਉਸਨੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਦਾ ਫੈਸਲਾ ਕਰ ਲਿਆ ਸੀ। ਅਗਲੇ ਦਿਨ ਗੁਰਜੰਟ ਤੇ ਉਸਦੀ ਮਾਂ ਸੁਮਨ ਨੂੰ ਮਿਲਣ ਉਸਦੇ ਘਰ ਗਏ। ਦੋਨਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੀ ਹੋ ਗਿਆ ਤੇ ਕਿਵੇਂ ਹੋ ਗਿਆ।
ਗੁਰਜੰਟ ਦੀ ਮਾਂ ਕਹਿਣ ਲੱਗੀ ਕਿ ਉਹ ਮੈਡੀਕਲ ਰਿਪੋਰਟ ਤੇਰੇ ਕੋਲ ਕਿੱਥੋਂ ਆਈ? ਤਾਂ ਸੁਮਨ ਨੇ ਗੁਰਜੰਟ ਨੂੰ ਕਿਹਾ, ਤੁਹਾਨੂੰ ਯਾਦ ਹੈ ਅਸੀਂ ਦੋਨੇ ਹੀ ਮੈਡੀਕਲ ਚੈੱਕਅਪ ਕਰਵਾਉਣ ਵਾਸਤੇ ਇਕੱਠੇ ਗਏ ਸੀ, ਕਿਸੇ ਕਾਰਨ ਤੁਹਾਡੇ ਤੋਂ ਰਿਪੋਰਟ ਫੜ ਨਹੀਂ ਜਾਇਆ ਗਿਆ, ਫਿਰ ਮੈਂ ਇਕੱਲੀ ਰਿਪੋਰਟ ਲੈਣ ਗਈ ਸੀ। ਗੁਰਜੰਟ ਕਹਿਣ ਲੱਗਿਆ, ਹਾਂ ਹਾਂ ਮੈਨੂੰ ਚੰਗੀ ਤਰ੍ਹਾਂ ਯਾਦ ਹੈ। ਫਿਰ ਘਰੇ ਆ ਕੇ ਤੂੰ ਤਾਂ ਦੱਸਿਆ ਸੀ ਕਿ ਕਮੀ ਤੇਰੇ ਵਿੱਚ ਹੈ, ਫਿਰ ਤੂੰ ਝੂਠ ਕਿਉਂ ਬੋਲਿਆ? ਕਿਉਂ ਇੰਨਾ ਚਿਰ ਸਾਰਿਆਂ ਦੇ ਤਾਨੇ ਸੁਣਦੀ ਰਹੀ? ਕੀ ਲੋੜ ਸੀ ਤੈਨੂੰ ਝੂਠ ਬੋਲਣ ਦੀ? ਸੁਮਨ ਕਹਿਣ ਲੱਗੀ, ਕਿਉਂਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਸੀ। ਮੈਨੂੰ ਲੱਗਦਾ ਸੀ ਜਦੋਂ ਤੁਹਾਨੂੰ ਸੱਚਾਈ ਪਤਾ ਲੱਗੇਗੀ ਤੁਸੀਂ ਇਸ ਗੱਲ ਨੂੰ ਸਹਿ ਨਹੀਂ ਸਕੋਗੇ, ਅੰਦਰ ਤੋਂ ਹੀ ਟੁੱਟ ਜਾਓਗੇ। ਮੈਂ ਤੁਹਾਨੂੰ ਐਦਾਂ ਦੀ ਹਾਲਤ ਵਿੱਚ ਨਹੀਂ ਦੇਖ ਸਕਦੀ ਸੀ। ਮੇਰਾ ਕੀ ਹੈ, ਮੇਰੀ ਤਾਂ ਆਦਤ ਬਣ ਚੁੱਕੀ ਸੀ ਤਾਨੇ ਸੁਣਨ ਦੀ, ਪਰ ਤੁਸੀਂ ਵੀ ਸਾਰੀ ਦੁਨੀਆ ਦੇ ਨਾਲ ਰਲ ਕੇ ਮੈਨੂੰ ਹੀ ਗਲਤ ਸਮਝੋਗੇ, ਇਹ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਜਦੋਂ ਤੁਸੀਂ ਮੈਨੂੰ ਬਾਂਝ ਕਹਿਣਾ ਸ਼ੁਰੂ ਕਰ ਦਿੱਤਾ ਤਾਂ ਮੇਰੇ ਤੋਂ ਸਹਿਣ ਨਾ ਹੋਇਆ। ਤਾਂ ਅੱਗੋਂ ਗੁਰਜੰਟ ਬੋਲਿਆ, ਫਿਰ ਮੈਂ ਜਦੋਂ ਤੈਨੂੰ ਤਲਾਕ ਦੇ ਪੇਪਰ ਦਿੱਤੇ ਸੀ ਤੁਸੀਂ ਉਸ ਸਮੇਂ ਮੈਨੂੰ ਸੱਚ ਕਿਉਂ ਨਾ ਦੱਸਿਆ? ਤਾਂ ਅੱਗੋਂ ਸੁਮਨ ਕਹਿਣ ਲੱਗੀ, ਗਲਤੀ ਮੇਰੀ ਸੀ ਜੋ ਤੁਹਾਨੂੰ ਇੰਨਾ ਪਿਆਰ ਕੀਤਾ, ਤੁਹਾਡੇ ਤੇ ਇੰਨਾ ਭਰੋਸਾ ਕੀਤਾ, ਤੁਹਾਨੂੰ ਕੁਝ ਵੀ ਹੋ ਜਾਵੇ ਤੁਹਾਨੂੰ ਇਕੱਲਾ ਨਹੀਂ ਛੱਡਣਾ ਚਾਹੁੰਦੀ ਸੀ। ਜਦੋਂ ਤੁਹਾਡਾ ਪਿਆਰ ਹੀ ਖਤਮ ਹੋ ਗਿਆ ਤਾਂ ਨਾਲ ਰਹਿਣ ਦਾ ਕੀ ਫਾਇਦਾ? ਗੁਰਜੰਟ ਦੀ ਮਾਂ ਕਹਿਣ ਲੱਗੀ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਅਸੀਂ ਆਪਣੇ ਇਸ ਕੀਤੇ ਤੇ ਬਹੁਤ ਜ਼ਿਆਦਾ ਪਛਤਾ ਰਹੇ ਹਾਂ, ਹੋ ਸਕੇ ਤਾਂ ਸਾਨੂੰ ਮਾਫ ਕਰ ਦੇ, ਤੁਸੀਂ ਸਾਰਾ ਕੁਝ ਭੁੱਲ ਕੇ ਸਾਡੇ ਨਾਲ ਘਰ ਵਾਪਸ ਚੱਲੋ, ਉਹ ਆਪਣੇ ਘਰ। ਤਾਂ ਅੱਗੋਂ ਸੁਮਨ ਕਹਿਣ ਲੱਗੀ ਤਾਂ ਅੱਗੋਂ ਸੁਮਨ ਕਹਿਣ ਲੱਗੀ, ਇਹ ਮਾਫੀ ਜਾਂ ਨਾਰਾਜ਼ਗੀ ਦੀ ਗੱਲ ਨਹੀਂ ਹੈ, ਇਹ ਆਤਮ ਸਨਮਾਨ ਦੀ ਗੱਲ ਹੈ। ਹੁਣ ਮੈਂ ਉਸ ਘਰ ਵਿੱਚ ਕਦੇ ਪੈਰ ਨਹੀਂ ਰੱਖ ਸਕਦੀ ਜਿਸ ਵਿੱਚ ਮੈਨੂੰ ਇੰਨੇ ਦਰਦ ਤੇ ਇੰਨੇ ਤਾਨੇ ਮਿਲੇ। ਮੇਰਾ ਕੋਈ ਕਸੂਰ ਵੀ ਨਹੀਂ ਸੀ, ਕਿਸੇ ਨੇ ਮੈਨੂੰ ਸਮਝਣ ਦੀ ਕੋਸ਼ਿਸ਼ ਨਾ ਕੀਤੀ, ਸਾਰੇ ਨੇ ਸਾਰਿਆਂ ਨੇ ਸਾਰਾ ਇਲਜ਼ਾਮ ਮੇਰੇ ਤੇ ਲਾ ਦਿੱਤਾ। ਜੇ ਮੈਂ ਸੱਚਮੁੱਚ ਹੀ ਬਾਂਝ ਹੁੰਦੀ ਫਿਰ ਵੀ ਤੁਹਾਨੂੰ ਇੰਨਾ ਕੁਝ ਕਹਿਣ ਦਾ ਹੱਕ ਨਹੀਂ ਸੀ, ਕਿਉਂਕਿ ਕਿਸੇ ਬੱਚੇ ਨੂੰ ਜਨਮ ਦੇਣਾ ਔਰਤ ਦੇ ਹੱਥ ਵਿੱਚ ਨਹੀਂ ਹੁੰਦਾ, ਇਹ ਤਾਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਜਿਹਨੂੰ ਉਹ ਕਿਰਪਾ ਕਰਦਾ ਹੈ ਉਸੇ ਨੂੰ ਹੀ ਬੱਚਾ ਪ੍ਰਾਪਤ ਹੁੰਦਾ ਹੈ। ਤੁਸੀਂ ਮੈਨੂੰ ਬਾਂਝ ਕਹਿ ਕੇ ਬਹੁਤ ਤਾਨੇ ਮਿਹਣੇ ਮਾਰੇ, ਮੇਰਾ ਬਹੁਤ ਦਿਲ ਦੁਖਾਇਆ, ਮੈਨੂੰ ਤੁਸੀਂ ਕਿਸੇ ਜੋਗਾ ਨਹੀਂ ਛੱਡਿਆ। ਥੱਕ ਹਾਰ ਕੇ ਮੈਂ ਡਿਸੀਜਨ ਲਿੱਤਾ ਤਾਂ ਹੀ ਮੈਂ ਤੁਹਾਡੇ ਤੋਂ ਦੂਰ ਹੋ ਗਈ। ਮੈਂ ਤੁਹਾਨੂੰ ਇਹ ਸਰਪ੍ਰਾਈਜ਼ ਇਸ ਲਈ ਦਿੱਤਾ ਕਿਉਂਕਿ ਮੈਂ ਦੇਖਣਾ ਚਾਹੁੰਦੀ ਸੀ ਕਿ ਸੱਚ ਜਾਣ ਕੇ ਤੁਸੀਂ ਦੂਜੇ ਦੇ ਖੂਨ ਨੂੰ ਅਪਣਾਓਗੇ ਜਾਂ ਨਹੀਂ। ਹੁਣ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਉਹ ਬੱਚਾ ਤੁਹਾਡਾ ਨਹੀਂ, ਕਿਉਂਕਿ ਤੁਸੀਂ ਤਾਂ ਕਦੇ ਬਾਪ ਹੀ ਨਹੀਂ ਬਣ ਸਕਦੇ। ਜਦੋਂ ਮੈਂ ਕਿਹਾ ਕਿ ਬੱਚਾ ਗੋਦ ਲੈਣ ਵਾਸਤੇ ਤਾਂ ਤੁਸੀਂ ਸਾਫ਼-ਸਾਫ਼ ਮਨਾ ਕਰ ਦਿੱਤਾ। ਇਸ ਤੋਂ ਬਾਅਦ ਗੁਰਜੰਟ ਤੇ ਗੁਰਜੰਟ ਦੀ ਮਾਂ ਨੇ ਸੁਮਨ ਦੇ ਬਹੁਤ ਤਰਲੇ ਮਿੰਨਤਾਂ ਕੀਤੇ, ਉਸ ਕੋਲੇ ਮਾਫੀ ਮੰਗੀ, ਉਹਦੇ ਪੈਰੇ ਗਿਰ ਕੇ ਮਾਫੀ ਮੰਗੀ ਤੇ ਵਾਪਸ ਚੱਲਣ ਲਈ ਕਿਹਾ, ਪਰ ਸੁਮਨ ਨੇ ਸਾਫ਼ ਮਨਾ ਕਰ ਦਿੱਤਾ ਤੇ ਆਖਿਆ, ਜਿਸ ਘਰ ਵਿੱਚ ਮੇਰਾ ਕੋਈ ਆਤਮ ਸਨਮਾਨ ਨਾ ਰਿਹਾ, ਹੁਣ ਮੈਂ ਉੱਥੇ ਨਹੀਂ ਜਾ ਸਕਦੀ। ਮੈਨੂੰ ਬਿਨਾਂ ਕਸੂਰੋਂ ਇਹ ਸਜ਼ਾ ਦਿੱਤੀ ਗਈ ਹੈ, ਹੁਣ ਮੈਂ ਮੇਰੇ ਘਰ ਵਿੱਚ ਹੀ ਠੀਕ ਹਾਂ। ਉਸ ਤੋਂ ਬਾਅਦ ਗੁਰਜੰਟ ਨੇ ਸੋਚਿਆ ਕਿਤੇ ਸੁਮਨ ਉਸ ਨੂੰ ਝੂਠ ਨਾ ਬੋਲ ਰਹੀ ਹੋਵੇ, ਇਸ ਕਰਕੇ ਉਸਨੇ ਆਪਣੀਆਂ ਰਿਪੋਰਟਾਂ ਦੁਬਾਰੇ ਕਰਵਾਈਆਂ।
ਪਰ ਦੂਰੀ ਵਾਰ ਵੀ ਰਿਪੋਰਟਾਂ ਉਹ ਸੇਮ ਹੀ ਆਈਆਂ। ਉਹਦੇ ਵਿੱਚ ਦੱਸਿਆ ਗਿਆ ਕਿ ਗੁਰਜੰਟ ਕਦੇ ਬਾਪ ਨਹੀਂ ਬਣ ਸਕਦਾ। ਹੁਣ ਗੁਰਜੰਟ ਨੂੰ ਪੂਰਾ ਯਕੀਨ ਹੋ ਗਿਆ ਸੀ, ਪਰ ਹੁਣ ਸਮਾਂ ਲੰਘ ਚੁੱਕਿਆ ਸੀ। ਹੁਣ ਪਛਤਾਏ ਤੋਂ ਕੁਝ ਨਹੀਂ ਬਣਦਾ ਸੀ। ਹੁਣ ਗੁਰਜੰਟ ਨੂੰ ਆਪਣੇ ਕੀਤੇ ਤੇ ਬਹੁਤ ਜ਼ਿਆਦਾ ਪਛਤਾਵਾ ਸੀ। ਹੁਣ ਇੱਕ ਗੱਲ ਬਿਲਕੁਲ ਸਾਫ਼ ਹੋ ਗਈ ਹੈ ਕਿ ਮਰਦ ਹਮੇਸ਼ਾ ਆਪਣੇ ਆਪ ਨੂੰ ਵਧੀਆ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਭੋਲੀਆਂ ਭਾਲੀਆਂ ਔਰਤਾਂ ਨੂੰ ਨੀਚਾ ਦਿਖਾਉਣ ਦਾ ਮੌਕਾ ਲੱਭਦੇ ਰਹਿੰਦੇ ਨੇ, ਪਰ ਇਹ ਭੁੱਲ ਜਾਂਦੇ ਨੇ ਕਿ ਕਮੀ ਮਰਦ ਵਿੱਚ ਵੀ ਹੋ ਸਕਦੀ ਹੈ। ਜਦੋਂ ਤੱਕ ਸੱਚਾਈ ਸਾਹਮਣੇ ਆਉਂਦੀ ਹੈ, ਉਦੋਂ ਤੱਕ ਬਹੁਤ ਦੇਰ ਹੋ ਜਾਂਦੀ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਲਾਈਕ ਕਰੇ ਤੋਂ ਬਾਅਦ ਤੁਹਾਨੂੰ ਹਾਈਪ ਦਾ ਬਟਨ ਸ਼ੋ ਹੋਵੇਗਾ, ਤਾਂ ਵੀਡੀਓ ਨੂੰ ਹਾਈਪ ਕਰ ਦਿਓ ਤਾਂ ਕਿ ਇਹ ਕਹਾਣੀ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਹੜੇ ਲੋਕ ਔਰਤਾਂ ਦੀ ਕਮੀ ਕੱਢ ਕੇ ਉਹਨਾਂ ਨੂੰ ਬਾਂਝ ਕਹਿਣਾ ਸ਼ੁਰੂ ਕਰ ਦਿੰਦੇ ਨੇ, ਉਹਨਾਂ ਨਾਲ ਮਾੜਾ ਵਿਵਹਾਰ ਕਰਨਾ ਸ਼ੁਰੂ ਕਰ ਦਿੰਦੇ ਨੇ। ਹੋ ਸਕਦਾ ਹੈ ਮਰਦ ਵਿੱਚ ਵੀ ਕਮੀ ਹੋਵੇ, ਇਹ ਤਾਂ ਸਿਰਫ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਕਿਹਨੂੰ ਇਸ ਦਾਤ ਨਾਲ ਬਖਸ਼ਣਾ ਹੈ ਤੇ ਕਿਹਨੂੰ ਇਹ ਦਾਤ ਦੇਣੀ ਹੈ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।